ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਹਿਜੜਾ ਵਿਖੇ ਮਹਿਰਾ ਸਿੱਖ ਬਰਾਦਰੀ ਵੱਲੋਂ ਭਾਈ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਇਆ, ਸੋ ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਸ਼ਹਾਦਤ ਨੂੰ ਸਮਰਪਿਤ ਦੁੱਧ ਦਾ ਲੰਗਰ ਲਾਇਆ ਗਿਆ। ਸੇਵਾਦਾਰ ਸਿੰਘ ਸਾਰੇ ਮਹਿਰਾ ਸਿੱਖ ਬਰਾਦਰੀ ਇਹਨਾਂ ਵੱਲੋਂ ਦੁੱਧ ਦਾ ਲੰਗਰ ਆ ਜਿਹੜਾ ਉਹ ਚੱਲ ਰਿਹਾ। ਸੋ ਬਹੁਤ ਵੱਡੀ ਇਹ ਵੀ ਸੇਵਾ ਗਈ। ਸਭ ਤੋਂ ਵੱਡੀ ਸੇਵਾ ਮੋਤੀ ਰਾਮ ਮਹਿਰੇ ਨੇ ਕੀਤੀ, ਜਿਨ੍ਹਾਂ ਨੇ ਆਪਣਾ ਘਰ, ਗਹਿਣੇ, ਮੋਹਰਾਂ ਸਾਰਾ ਕੁਛ ਦੁੱਧ ਪਿਆਉਣ ਦੇ ਬਦਲੇ 'ਚ ਕੁਰਬਾਨ ਕਰ ਦਿੱਤਾ। ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਭਾਈ ਮੋਤੀ ਰਾਮ ਮਹਿਰੇ ਨੇ ਜਦੋਂ ਪੂਰੀ ਕੜਕਦੀ ਠੰਡ ਸੀਗੀ, ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਹੋਏ ਸੀ, ਉੱਥੇ ਭਾਈ ਮੋਤੀ ਰਾਮ ਮਹਿਰੇ ਨੇ ਜਿਹੜਾ ਦੁੱਧ ਛਕਾਇਆ ਸੀ। ਸੋ ਭਾਈ ਸਾਰੇ ਜਿੰਨੇ ਵੀ ਪਿੰਡ ਸਹਿੜੇ ਮਹਿਰਾ ਸਿੱਖ ਪਰਿਵਾਰ ਨੇ, ਉਹਨਾਂ ਵੱਲੋਂ ਜਿਹੜਾ ਲੰਗਰ ਆ ਦੁੱਧ ਦਾ ਇਹ ਅੱਜ ਲਾਇਆ ਗਿਆ। ਸੋ ਬਹੁਤ ਬਹੁਤ ਇਹਨਾਂ ਦਾ ਸੇਵਾਦਾਰਾਂ ਦਾ ਭਾਈ ਧੰਨਵਾਦ ਆ, ਜਿਹੜੇ ਇਸ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦੇ ਆ, ਸ਼ਹਾਦਤਾਂ ਨੂੰ ਯਾਦ ਕਰਦੇ ਆ। ਮੋਤੀ ਰਾਮ ਮਹਿਰਾ ਜੀ, ਉਹਨਾਂ ਦੀ ਯਾਦ ਦੇ ਵਿੱਚ ਸਾਰੇ ਮਹਿਰੇ ਸਿੱਖਾਂ ਵੱਲੋਂ ਅੱਜ ਲੰਗਰ ਆ ਜਿਹੜਾ ਪਿੰਡ ਸਹਿਜੜਾ ਵਿਖੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਲੰਗਰ ਆ ਇਹ ਚੱਲ ਰਿਹਾ ਹੈਗਾ। ਦੁੱਧ ਛਕਾਉਣ ਦੇ ਬਦਲੇ ਮੋਤੀ ਰਾਮ ਮਹਿਰੇ ਨੂੰ ਬਹੁਤ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਉਹਦੇ ਸਮੁੱਚੇ ਪਰਿਵਾਰ ਨੂੰ ਉਸ ਵੇਲੇ ਦੇ ਹਾਕਮਾਂ ਵੱਲੋਂ, ਜ਼ਾਲਮਾਂ ਵੱਲੋਂ ਕੋਹਲੂ ਤਾਈਂ ਪੀੜ ਦਿੱਤਾ ਗਿਆ ਸੀ। ਸੋ ਦੁੱਧ ਦੀ ਸੇਵਾ ਕਰ ਰਹੇ ਆ। ਸੋ ਸਾਰੀਆਂ ਸੰਗਤਾਂ, ਇਹਨਾਂ ਸੇਵਾਦਾਰਾਂ ਦਾ ਭਾਈ ਧੰਨਵਾਦ ਆ, ਜਿਹੜੇ ਸਵੇਰ ਤੋਂ ਲੈ ਕੇ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਜਿਹੜੀ ਦੁੱਧ ਦੀ ਸੇਵਾ ਉਹ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ ਆ ਸਾਰੇ ਸੇਵਾਦਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਹਿਜੜਾ ਵਿਖੇ ਮਹਿਰਾ ਸਿੱਖ ਬਰਾਦਰੀ ਵੱਲੋਂ ਭਾਈ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਇਆ, ਸੋ ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਸ਼ਹਾਦਤ ਨੂੰ ਸਮਰਪਿਤ ਦੁੱਧ ਦਾ ਲੰਗਰ ਲਾਇਆ ਗਿਆ। ਸੇਵਾਦਾਰ ਸਿੰਘ ਸਾਰੇ ਮਹਿਰਾ ਸਿੱਖ ਬਰਾਦਰੀ, ਇਹਨਾਂ ਵੱਲੋਂ ਦੁੱਧ ਦਾ ਲੰਗਰ ਆ ਜਿਹੜਾ ਉਹ ਚੱਲ ਰਿਹਾ। ਸੋ ਬਹੁਤ ਵੱਡੀ ਇਹ ਵੀ ਸੇਵਾ ਗਈ। ਸਭ ਤੋਂ ਵੱਡੀ ਸੇਵਾ ਮੋਤੀ ਰਾਮ ਮਹਿਰੇ ਨੇ ਕੀਤੀ, ਜਿਨ੍ਹਾਂ ਨੇ ਆਪਣਾ ਘਰ, ਗਹਿਣੇ, ਮੋਹਰਾਂ ਸਾਰਾ ਕੁਛ ਦੁੱਧ ਪਿਆਉਣ ਦੇ ਬਦਲੇ 'ਚ ਕੁਰਬਾਨ ਕਰ ਦਿੱਤਾ। ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਭਾਈ ਮੋਤੀ ਰਾਮ ਮਹਿਰੇ ਨੇ ਜਦੋਂ ਪੂਰੀ ਕੜਕਦੀ ਠੰਡ ਸੀਗੀ, ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਹੋਏ ਸੀ, ਉੱਥੇ ਭਾਈ ਮੋਤੀ ਰਾਮ ਮਹਿਰੇ ਨੇ ਜਿਹੜਾ ਦੁੱਧ ਛਕਾਇਆ ਸੀ। ਸੋ ਭਾਈ ਸਾਰੇ ਜਿੰਨੇ ਵੀ ਪਿੰਡ ਸਹਿੜੇ ਮਹਿਰਾ ਸਿੱਖ ਪਰਿਵਾਰ ਨੇ, ਉਹਨਾਂ ਵੱਲੋਂ ਜਿਹੜਾ ਲੰਗਰ ਆ ਦੁੱਧ ਦਾ ਇਹ ਅੱਜ ਲਾਇਆ ਗਿਆ। ਸੋ ਬਹੁਤ ਬਹੁਤ ਇਹਨਾਂ ਦਾ ਸੇਵਾਦਾਰਾਂ ਦਾ ਭਾਈ ਧੰਨਵਾਦ ਆ, ਜਿਹੜੇ ਇਸ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦੇ ਆ, ਸ਼ਹਾਦਤਾਂ ਨੂੰ ਯਾਦ ਕਰਦੇ ਆ। ਮੋਤੀ ਰਾਮ ਮਹਿਰਾ ਜੀ, ਉਹਨਾਂ ਦੀ ਯਾਦ ਦੇ ਵਿੱਚ ਸਾਰੇ ਮਹਿਰੇ ਸਿੱਖਾਂ ਵੱਲੋਂ ਅੱਜ ਲੰਗਰ ਆ ਜਿਹੜਾ ਪਿੰਡ ਸਹਿੜਾ ਵਿਖੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਲੰਗਰ ਆ ਇਹ ਚੱਲ ਰਿਹਾ ਹੈਗਾ। ਦੁੱਧ ਛਕਾਉਣ ਦੇ ਬਦਲੇ ਮੋਤੀ ਰਾਮ ਮਹਿਰੇ ਨੂੰ ਬਹੁਤ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਉਹਦੇ ਸਮੁੱਚੇ ਪਰਿਵਾਰ ਨੂੰ ਉਸ ਵੇਲੇ ਦੇ ਹਾਕਮਾਂ ਵੱਲੋਂ, ਜ਼ਾਲਮਾਂ ਵੱਲੋਂ ਕੋਹਲੂ ਤਾਈਂ ਪੀੜ ਦਿੱਤਾ ਗਿਆ ਸੀ। ਸੋ ਦੁੱਧ ਦੀ ਸੇਵਾ ਕਰ ਰਹੇ ਆ। ਸੋ ਸਾਰੀਆਂ ਸੰਗਤਾਂ, ਇਹਨਾਂ ਸੇਵਾਦਾਰਾਂ ਦਾ ਭਾਈ ਧੰਨਵਾਦ ਆ, ਜਿਹੜੇ ਸਵੇਰ ਤੋਂ ਲੈ ਕੇ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਜਿਹੜੀ ਦੁੱਧ ਦੀ ਸੇਵਾ ਉਹ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ ਆ ਸਾਰੇ ਸੇਵਾਦਾਰਾਂ ਦਾ।